ਭਾਈ ਕੈਮਰਾ ਮੋਬਾਈਲ ਪਿੱਛੇ। ਚਲੋ ਬਾਈ ਜੀ, ਚਲੋ ਦੇਖੋ।
ਮੈਂ ਬੋਲੂੰਗਾ, ਮੈਂ ਪਿੱਛੇ ਨਹੀਂ ਹਟਣ ਵਾਲਾ। ਹਾਂ, ਇਹ ਪ੍ਰਧਾਨ ਅਸੀਂ ਬਣਾਉਣੀ ਚਾਹੀਦੀ ਹੈ।
ਸਤਿ ਸ੍ਰੀ ਅਕਾਲ ਜੀ।
ਵਧੀਆ, ਤੁਹਾਡੇ ਸਿਰ ਤੇ ਹੀ ਆ।
ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ, ਜੇ ਧੜੇਬੰਦੀ ਬਣਾਉਂਦੇ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ। ਮੈਂ ਸਿਰਫ, ਮੈਨੂੰ ਤਾਂ ਲੱਗਦਾ ਕਿ ਜ਼ਿਆਦਾ ਟਾਈਮ ਤਾਂ ਨਹੀਂ ਹੈ ਆਪਣੇ ਕੋਲ, ਬਟ ਮੇਰੇ ਇਹੀ
ਇਹ ਨਹੀਂ ਤੁਸੀਂ ਮੈਨੂੰ ਲੱਗਦਾ ਨਾ ਲੜਨ ਜੋਗੇ ਆ, ਨਾ ਖੜਨ ਜੋਗੇ ਆ। ਆਵਾਜ਼ ਹੀ ਨਹੀਂ ਨਿਕਲੀ ਤੁਹਾਡੀ। ਜੇ ਕਹੋ ਤਾਂ ਕੋਈ ਚਾਹ ਮੰਗਵਾ ਲੈਂਦੇ ਆਪਾਂ ਹੋਰ। ਥੋੜੀ ਆਵਾਜ਼ ਤਿੱਖੀ ਜਿਹੀ ਕਰਕੇ ਜਰਾ। ਕਾਂਗਰਸ ਪਾਰਟੀ
ਦੀ ਰੀੜ੍ਹ ਦੀ ਹੱਡੀ, ਜਿਹੜੇ ਮੇਰੇ ਸਾਹਮਣੇ ਮੇਰੇ ਭੈਣ ਭਰਾ ਬੈਠੇ ਐ, ਕੰਚਨ ਟਾਕਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ। ਸਾਰਿਆਂ ਨੇ ਆਪਣੇ ਆਪਣੇ ਵਿਊਜ਼ ਰੱਖੇ ਐ ਤੇ ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੜਾ ਨਾ ਬਣਾਉਂਦੇ ਹੋਏ, ਕਿਉਂਕਿ ਸਾਡੇ ਨਾ ਉੱਥੇ ਦੋ ਤਿੰਨ ਧੜੇ ਬਣ ਚੁੱਕੇ ਆ, ਤੋ I just request to high command ਕਿ ਦੇਖੋ, ਇੱਕ ਹੀ ਬੰਦਾ ਜਿਨ੍ਹਾਂ ਦਾ ਟਾਈਮ ਹੋ ਗਿਆ।
ਤੱਕ ਅਸੀਂ ਆਪਣੇ ਮਨ 'ਚ, ਆਪਣੇ ਪਲਾਨਿੰਗ 'ਚ ਧੜੇਬਾਜ਼ੀ ਖਤਮ ਨਹੀਂ ਕਰਾਂਗੇ। ਭਾਸ਼ਣ ਅਸੀਂ ਬਹੁਤ ਵੱਡੇ ਵੱਡੇ ਦਿੰਦੇ ਆ। ਮੈਂ ਪਿਛਲੇ ਇਲੈਕਸ਼ਨ ਹੋਣ ਤੋਂ ਪਹਿਲਾਂ ਇੱਕ ਗੱਲ ਕਹੀ ਸੀ ਤੇ
ਲੀਡਰਾਂ ਨੂੰ ਕੋਈ ਦੁੱਖ ਨਹੀਂ ਹੁੰਦਾ। ਅੱਜ ਮੈਂ ਅਖਬਾਰਾਂ ਵਿੱਚ ਪੜ੍ਹ ਲੈਂਦਾ, ਉਹ ਜੀ ਪ੍ਰਧਾਨ ਜੀ ਨੂੰ ਬਦਲ ਰਹੇ ਆ, ਉਹ ਫਲਾਣੇ ਨੂੰ ਬਦਲ ਰਹੇ ਆ। ਉਹ ਭਾਈ, ਜਿਹੜਾ ਕੰਮ ਕਰਦਾ ਉਹਨੂੰ ਮੋਹਰੇ ਲਿਆਓ, ਜਿਹੜਾ ਨਹੀਂ ਕਰਦਾ ਉਹਨੂੰ ਪਿੱਛੇ ਕਰ ਦਿਓ, ਪਰ ਵਰਕਰ ਦੀ ਬੇਇੱਜ਼ਤੀ ਨਾ ਹੋਣ ਦਿਓ। ਵਿਰਕ ਸਾਹਿਬ, ਪ੍ਰਧਾਨ ਜੀ, ਮੈਂ ਦੋ ਸ਼ਬਦ ਤੁਹਾਡੀ ਮੌਜੂਦਗੀ 'ਚ ਕਹਿਣਾ ਚਾਹੁੰਦਾ ਕਿ ਜਿਹੜੇ ਮੈਂ ਬੇਨਤੀ ਕਰੂੰ ਕਿ ਜਿਹੜਾ ਵਰਕਰ ਹੈਗਾ ਨਾ ਅਸਲੀ, ਜਿਹੜਾ ਪਾਰਟੀ ਨੂੰ ਸਿੰਜਣ ਡਿਆ ਤੁਹਾਨੂੰ, ਉਹ ਬੰਦੇ ਨੂੰ ਮਾਨਤਾ ਦਿਓ। ਸਾਨੂੰ ਕੋਈ ਅਹੁਦੇ ਦੀ ਲੋੜ ਨਹੀਂ।
ਦੁਬਾਰਾ ਬੋਲੋ ਅੰਕਲ ਜੀ, ਸਾਰੀ ਗੱਲ ਆਪਣੀ।
ਹਾਂਜੀ।
ਦੁਬਾਰਾ, ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ ਸਾਹਮਣੇ ਗੱਲ ਕਰੋ ਜੀ।
ਪ੍ਰਧਾਨ ਜੀ, ਬਾਕੀ ਸਭ ਠੀਕ ਆ। ਆ ਮੇਰੇ ਸਾਰੇ ਜੇ ਸਾਹਮਣੇ ਬੈਠੇ ਵਰਕਰ ਆ, ਜਿਹੜੇ ਪਾਰਟੀ ਲਈ ਜਿੰਦ ਜਾਨ ਦਿੰਦੇ ਆ, ਇਹ ਜਿੰਨੇ ਤੱਕ ਇਹਨਾਂ ਦਾ ਸਨਮਾਨ ਨਹੀਂ ਕਰੋਗੇ, ਤੁਹਾਡਾ ਵੀ ਸਨਮਾਨ ਓਨੇ ਤੱਕ ਕਿਸੇ ਦਾ ਨਹੀਂ ਹੋ ਸਕਦਾ, ਕਿਉਂਕਿ ਅਸੀਂ ਚਾਹੁੰਦੇ ਆ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆ ਰਹੀ ਆ ਔਰ ਆਉਣੀ ਆ, ਪਰ ਤੁਹਾਡੀ ਧੜੇਬੰਦੀ ਨਾ ਕਿਤੇ ਸਾਡੀ ਕੰਮ ਖਰਾਬ ਕਰ ਦੇਵੇ। ਅਸੀਂ ਮੁੜ ਕੇ ਆਉਣਾ। ਮੈਂ ਇੰਨਾ ਹੀ ਕਹਿੰਦਾ ਹੋਇਆ, ਮੈਂ ਬਾਅਦ ਚ ਤੁਹਾਡੇ ਨਾਲ ਗੱਲ ਕਰਾਂਗਾ। ਜੈ ਹਿੰਦ।
ਪਾਰਟੀ ਦੀ ਜੇ ਢਾਹ ਲੱਗ ਰਹੀ ਹੈ, ਉਹਦਾ ਇੱਕ ਵੱਡਾ ਕਾਰਨ ਇਹ ਹੈ, ਸਾਡਾ ਬੂਥ ਮੈਨੇਜਮੈਂਟ ਬਹੁਤ ਕਮਜ਼ੋਰ ਹੈ। ਜਿਹੜੇ ਬੰਦੇ ਬੂਥਾਂ ਤੇ ਬਹਿੰਦੇ, ਉਹ ਉੱਥੇ ਕੋਈ ਪਰਚੀਆਂ ਨਹੀਂ ਬਣਾਉਂਦੇ, ਉਹ ਕੋਈ ਕਿਸੇ ਨੂੰ ਗਾਈਡ ਨਹੀਂ ਕਰਦੇ ਔਰ ਦੂਸਰੇ ਬਸਤਿਆਂ ਤੇ ਜਾ ਕੇ ਲੋਕ ਉੱਥੋਂ ਪਰਚੀਆਂ ਬਣਵਾ ਕੇ ਵੋਟਾਂ ਦੂਸਰੀਆਂ ਪਾਰਟੀਆਂ ਨੂੰ ਪਾਉਂਦੇ ਆ। ਮੇਰਾ ਇਹ ਬੇਨਤੀ ਹੈ, ਗੁਜ਼ਾਰਿਸ਼ ਹੈ ਤਮਾਮ ਲੀਡਰ ਸਾਹਿਬਾਨ ਨੂੰ ਕਿ ਜਿਹੜੇ ਤੁਹਾਡੇ ਸਿਪਾਹ ਸਲਾਰ ਮੋਹਰੇ ਹੋ ਕੇ ਲੜਦੇ ਹੈ, ਜੇ ਉਹਨਾਂ ਦੀ ਰਗਾਂ 'ਚ ਕਾਂਗਰਸ ਹੈ ਤਾਂ ਉਹਨਾਂ ਨੂੰ ਡਿਊਟੀਆਂ ਦਿਓ। ਪਾਰਟੀ ਉਹੀ ਜਿੱਤਦੀ ਹੈ ਜਿਹਦੇ ਵਰਕਰ ਦੀ ਇੱਜ਼ਤ ਹੁੰਦੀ ਹੈ। ਪਾਰਟੀ ਉਹੀ ਅੱਗੇ ਵਧਦੀ ਹੈ ਜਿਹਦਾ ਵਰਕਰ ਤਗੜਾ ਹੈ। ਸਾਡਾ ਵਰਕਰ ਕਮਜ਼ੋਰ ਹੈ, ਉਹਨੂੰ ਤਗੜਾ ਕਰੋ, ਕਿਉਂਕਿ ਕਹਿੰਦੇ ਨਾ, ਲੀਡਰ ਸਿਰਫ 5 ਸਾਲ ਹੈ, ਉਸ ਤੋਂ ਬਾਅਦ ਉਹ ਸਾਬਕਾ ਹੋ ਜਾਂਦਾ ਹੈ, ਲੇਕਿਨ ਵਰਕਰ ਦੇ ਅੱਗੇ ਕਦੀ ਸਾਬਕਾ ਵਰਡ ਨਹੀਂ ਲੱਗਦਾ। ਤੁਸੀਂ ਕਦੇ ਸਾਬਕਾ ਨਹੀਂ ਹੋਗੇ ਦੋਸਤੋ। ਔਰ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ, ਦੂਜਾ ਮੇਰਾ ਸੁਜੈਸ਼ਨ, ਸਾਰੇ ਸੁਜੈਸ਼ਨ ਲੀਡਰਾਂ ਨੂੰ ਦਿੱਤੇ ਜਾ ਰਹੇ ਹੈ। ਸਾਥੀਓ, ਤੁਸੀਂ ਸਮਝੋ, ਉਹਨਾਂ ਦੀ ਵੀ ਬਹੁਤ ਮਜਬੂਰੀਆਂ ਨੇ, ਉਹਨਾਂ ਨੂੰ ਵੀ ਜਾਬਤੇ 'ਚ ਰਹਿਣਾ ਪੈਂਦਾ ਹੈ। ਤੁਸੀਂ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰੋ। ਤੁਹਾਨੂੰ ਆਪਣੀ ਪਾਰਟੀ ਦੀ ਪਾਲਿਸੀਜ਼ ਦੀ ਕਿੰਨੀ ਨੌਲੇਜ ਹੈ? ਕਿੰਨੀ ਨੌਲੇਜ ਹੈ? ਬਹੁਤ ਘੱਟ ਹੈ। ਇਹ ਲੋਕ ਰਾਮ ਮੰਦਰ ਦਾ ਹੋਕਾ ਦਿੰਦੇ ਹੁੰਦੇ ਸੀ, ਰਾਮ ਮੰਦਰ ਦੇ ਨਾਮ ਤੇ ਵੋਟਾਂ ਲੈ ਗਏ। ਲੇਕਿਨ ਮੈਂ ਇਸ ਮੰਚ ਤੋਂ ਦਾਅਵੇ ਨਾਲ ਕਹਿੰਦਾ, ਸਾਡੇ ਤੋਂ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਰਾਮ ਮੰਦਰ ਦਾ ਦਰਵਾਜ਼ਾ ਕਿਹਨੇ ਖੁਲਵਾਇਆ ਸੀ। ਸਵਰਗੀ ਰਾਜੀਵ ਗਾਂਧੀ ਨੇ ਖੁਲਵਾਇਆ ਸੀ। ਦੱਸੋ, ਤੁਹਾਨੂੰ ਪਤਾ ਹੋਵੇ।
ਮੀਟਿੰਗ ਸਟਾਰਟ ਕੀਤੀ ਹੈ। AICC ਦੇ ਸਾਡੇ ਇੰਚਾਰਜ ਸਾਹਿਬ ਨੇ, ਦਲਵੀ ਸਾਹਿਬ ਨੇ, ਪੂਰੇ ਪੰਜਾਬ ਦੇ ਭਰ ਵਿੱਚ ਜ਼ਿਲ੍ਹਾ ਸਤਰ ਤੇ ਜਾ ਕੇ ਅਸੀਂ ਰਿਵਿਊ ਮੀਟਿੰਗਸ ਲੈ ਰਹੇ ਹਾਂ, ਜਿਹਦੇ ਵਿੱਚ ਜਿੱਥੇ ਜਿੱਥੇ ਕਮੀਆਂ, ਸਾਡੇ ਸੰਗਠਨ 'ਚ ਕਮੀਆਂ, ਚਾਹੇ ਬਲਾਕ 'ਚ ਕਮੀਆਂ, ਕਈ ਥਾਵਾਂ ਤੇ ਬਲਾਕ ਪ੍ਰਧਾਨ ਨਹੀਂ, ਕਈ ਥਾਂ ਤੇ ਕਮੇਟੀ ਨਹੀਂ ਹੈ, ਚਾਹੇ ਮੰਡਲ ਹੈ, ਚਾਹੇ BLA ਹੈ ਜਾਂ ਬੂਥ ਤੇ ਹੈ, ਉਹ ਹੌਲੀ ਹੌਲੀ ਸੰਗਠਨ ਨੂੰ ਕੰਪਲੀਟ ਕਰਨ ਦੀ ਜਿਹੜੀ ਇਹ ਸਿਸਟਮ ਹੈ ਉਹ ਸ਼ੁਰੂ ਹੋਇਆ। ਵੈਸੇ ਤਾਂ ਕੰਪਲੀਟ ਹੈ, ਪਰ ਕਈ ਥਾਵਾਂ ਤੇ ਕਮਜ਼ੋਰੀਆਂ ਹੈਗੀਆਂ। ਸੋ ਉਹਦੇ ਵਾਸਤੇ ਰਿਵਿਊ ਮੀਟਿੰਗਸ ਦਾ ਟਾਸਕ ਦਿੱਤਾ ਗਿਆ ਹੈ। ਅੱਜ ਤੋਂ ਬਾਅਦ ਪਰਫਾਰਮੈਂਸ ਮੈਜ਼ਰਮੈਂਟ ਹੋਏਗਾ, 15 ਦਿਨ ਦਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਏਗਾ। ਈਵਨ ਬਤੌਰ ਪੰਜਾਬ ਦੇ ਪ੍ਰਧਾਨ ਮੈਨੂੰ ਵੀ ਆਪਣਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਊਗਾ ਕਿ ਮੈਂ ਕਿੱਥੇ ਜਾਣਾ। ਸੋ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਤੇ ਇਸੇ ਤਰ੍ਹਾਂ ਬਲਾਕ ਤੇ ਉਸ ਤੋਂ ਬਾਅਦ ਮੰਡਲ। ਸੋ ਅੱਜ ਡਲਵੀ ਸਾਹਿਬ ਸਪੈਸ਼ਲ ਤੌਰ ਤੇ ਅੱਜ ਮੀਟਿੰਗ ਲੈਣ ਆਏ ਸੀ ਜਲੰਧਰ। ਕਾਫੀ ਜ਼ਿਲ੍ਹਿਆਂ 'ਚ ਉਹਨਾਂ ਦਾ ਦੌਰਾ ਹੋਇਆ, ਸੋ ਇਸ ਕਰਕੇ ਅੱਜ ਜਲੰਧਰ 'ਚ ਰਿਵਿਊ ਮੀਟਿੰਗ ਕੀਤੀ।
ਵੜਿੰਗ ਸਾਹਿਬ, ਤੁਸੀਂ ਇੱਕ ਯੂਥ ਮੀਟਿੰਗ ਨਾਲ ਗੱਲਬਾਤ ਕੀਤੀ, ਉਸ ਦੌਰਾਨ ਤੁਸੀਂ ਕਿਹਾ ਕਿ 60-70 ਸੀਟਾਂ ਤੇ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ।
100% ਜੀ, ਰਾਹੁਲ ਗਾਂਧੀ ਜੀ ਦੀ ਇੱਛਾ ਹੈ, ਖਰਗੇ ਸਾਹਿਬ ਦੀ ਇੱਛਾ ਹੈ ਕਿ ਹਰ ਜਗ੍ਹਾ ਤੇ, ਈਵਨ CWC ਦੇ ਵਿੱਚ ਵੀ ਤੁਸੀਂ 50% ਨਵੇਂ ਲੋਕਾਂ ਨੂੰ, ਯੰਗਸਟਰ ਨੂੰ ਅੰਡਰ 50 ਮੌਕਾ ਦਿਓ। ਮੈਂ ਇਹ ਕਹਿ ਰਿਹਾ ਕਿ 100% ਪਰਮਾਤਮਾ ਉਹ ਦਿਨ ਲਿਆਵੇ, ਉਹ ਤਾਕਤ ਬਖਸ਼ੇ। ਬਿਲਕੁਲ ਅਸੀਂ ਅੱਧੀਆਂ ਸੀਟਾਂ, 50 ਤੋਂ 60 ਸੀਟਾਂ ਅਸੀਂ ਚਾਹੁੰਦੇ ਹਾਂ ਕਿ ਨਵੇਂ ਚਿਹਰੇ ਜਿਹੜੇ ਨਵੇਂ ਤਰਜਮਾਨੀ ਕਰਨ, ਜਿਹੜੇ ਫਸਟ ਟਾਈਮਰ ਹੋਣ।
ਕਾਂਗਰਸ ਦੇ ਪੰਜਾਬ ਪ੍ਰਧਾਨ ਦੇ ਬਦਲਣ ਦੀ ਗੱਲ
ਚਰਚਾ ਥੋੜੀ ਹੁੰਦੀ ਹੈ, ਕਿਸੇ ਵੇਲੇ ਵੀ ਕੁਛ ਕਿਸੇ ਨੂੰ ਵੀ ਬਦਲਿਆ ਜਾ ਸਕਦਾ।
ਤੁਸੀਂ ਬੜੇ ਕਾਮਯਾਬ ਪ੍ਰਧਾਨ ਰਹੇ ਹੋ, ਤੁਸੀਂ ਬੜੇ ਕਾਮਯਾਬ ਬਣਾ ਰਹੇ ਹੋ, ਸੱਤ ਸੀਟਾਂ ਪਾਰਲੀਮੈਂਟ ਜਿਤਾਈਆਂ, ਕਾਰਪੋਰੇਸ਼ਨ ਜਿਤਾਈ, ਕਮੇਟੀਆਂ ਜਿਹੜੀਆਂ ਪੰਚਾਇਤਾਂ ਜਿਤਾਈਆਂ ਨੇ, ਇਹਦੇ ਬਾਵਜੂਦ ਵੀ ਜਿਹੜਾ ਹੈਗਾ ਜਿਹੜੇ
ਇਹ ਕੋਈ ਪੱਕੀ ਸੀਟ ਨਹੀਂ ਹੈ ਕਿਸੇ
ਕਮੀ ਕਿੱਥੇ ਰਹਿੰਦੀ ਹੈ, ਕਿਉਂ?
ਜਿਹੜੇ ਗੁਰਜੀਤ ਰਾਣਾ ਗੁਰਜੀਤ ਜੀ ਨੇ ਤੁਹਾਡੇ ਬਾਰੇ ਸਟੇਟਮੈਂਟ ਦਿੱਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੀਨੀਅਰ ਸਿਟੀਜ਼ਨ ਨੇ, ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣੀ ਨਹੀਂ ਕਰੂੰਗਾ, ਜਿੱਥੇ ਲੋੜ ਹੋਈ ਉੱਥੇ ਕਰਾਂਗਾ।
ਜਿਹੜੀ ਪੰਜਾਬ ਦੇ ਵਿੱਚ ਕਾਂਗਰਸ 'ਚ ਆਪਸ 'ਚ ਫੁੱਟ ਸੀ, ਉਹ ਖਤਮ ਹੋ ਗਈ ਕਿ
ਹੋ ਗਈ? ਦੇਖੋ, ਗੱਲ ਇਹ ਹੈ, ਜਿਹੜੀ ਫੁੱਟ ਫੱਟ ਤੋਂ ਕਹੀਂ ਨਹੀਂ ਹੈ। ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਪਿੱਛੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ, ਮੇਰਾ ਲੱਗੇ। ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ, ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ। ਔਰ ਜਿੱਥੇ ਕਿਤੇ ਮਾੜੀ ਮੋਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ, ਉਹ ਬੈਠ ਕੇ, ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈ।
ਸਿੱਧੂ ਸਾਹਿਬ ਐਕਟਿਵ ਹੋ ਗਏ ਨੇ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਹਾਂਜੀ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਯਾਰ, ਮੈਨੂੰ ਸਿੱਧੂ ਸਾਹਿਬ ਨਾਲ ਮੇਰਾ ਸੰਪਰਕ ਨਹੀਂ ਹੋਇਆ। ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ।
ਨਹੀਂ, ਐਕਟਿਵ ਨਹੀਂ ਹੈਗੇ ਜਾਂ?
ਕਿਉਂ ਨਾ ਕਰਾਂਗੇ ਜੀ, ਮੈਂ ਕਿਉਂ ਨਾ ਕਰਾਂਗਾ? ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਣ ਦੀ ਸੰਭਾਵਨਾ?
ਆ ਹੱਥ ਜੋੜੇ ਸਾਡੇ ਬਾਬਾ, ਤੁਹਾਨੂੰ ਪਤਾ ਹੈ ਜਿਹੜੀ ਗੱਲ, ਉਹ ਸਵਾਲ ਕਿਉਂ ਪੁੱਛਦੇ ਹੋ? ਸਾਡਾ ਕੋਈ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆਮ ਆਦਮੀ ਪਾਰਟੀ।
ਦਿੱਲੀ ਦੇ ਵਿੱਚ ਕੀ ਸਮਝਦੇ ਹੋ ਵੀ ਜਿਹੜੀ ਹਾਰ ਦਾ ਕਾਰਨ
ਦਿੱਲੀ ਦੇ ਵਿੱਚ ਕੀ ਕਾਰਨ ਰਿਹਾ ਕਿ ਕੋਈ ਵੀ ਸੀਟ ਨਹੀਂ ਆਈ?
ਦੇਖੋ ਜੀ, ਪਰਸੈਂਟੇਜ ਸਾਡੀ ਵਧੀ। ਅਲਟੀਮੇਟਲੀ ਕੀ ਹੁੰਦਾ ਕਿ ਜਿੱਤਣ ਵਾਲੀ ਤਰਫ ਲੋਕ ਝੁਕ ਜਾਂਦੇ ਨੇ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬੀਜੇਪੀ ਜਾ ਰਹੀ ਹੈ ਤੇ ਜਿਹੜਾ ਸਾਡਾ ਵੋਟਰ ਵੀ ਉਹ ਟਿਲਟ ਹੋ ਜਾਂਦਾ, ਕਿਉਂਕਿ ਲੋਕ ਹਵਾ ਦਾ ਰੁਖ ਵੇਖਦੇ ਨੇ। ਲੋਕ ਚਾਹੁੰਦੇ ਨੇ ਕਾਂਗਰਸ ਆਵੇ, ਲੇਕਿਨ ਕਿਤੇ ਨਾ ਕਿਤੇ ਹਜੇ ਕਿਉਂਕਿ ਦੋ ਤਿੰਨ ਵਾਰੀ ਵੱਡੀ ਸਾਡੀ ਹਾਰ ਹੋਈ, ਉਹਨਾਂ ਨੂੰ ਹਜੇ ਇਹ ਜਾਪਦਾ ਨਹੀਂ ਸੀ ਵੀ ਅਸੀਂ ਚੰਗਾ ਮੁਕਾਬਲਾ ਦੇ ਪਾ ਰਹੇ। ਇਸ ਕਰਕੇ ਜਿਹੜਾ ਸਾਡਾ ਵੋਟਰ ਹੁੰਦਾ, ਮਿਨੋਰਿਟੀ ਵਾਲਾ, ਗਰੀਬ, ਆਮ ਦੁਕਾਨਦਾਰ, ਵਪਾਰੀ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਏ।
ਦਿੱਲੀ ਦੇ ਵਿੱਚ ਇੱਕ ਚੀਜ਼
ਡਿਸਪਲਿਨ ਦੀ ਲੋੜ ਹੈ, ਡਿਸਪਲਿਨ ਸੀਗਾ ਆਪ ਚ ਤਾਂ 92 ਸੀਟਾਂ ਲੈ ਕੇ, ਲੱਗਦਾ ਕਿ ਕਾਂਗਰਸ ਡਿਸਪਲਿਨ ਸੀਗਾ?
ਦੇਖੋ, ਡਿਸਪਲਿਨ ਦੇ ਨਾਲ ਸਰਕਾਰ ਦੀ ਐਂਟੀ ਇਨਕੰਬੈਂਸੀ ਵੀ ਸੀ, ਇਨਡਿਸਪਲਿਨ ਤਾਂ ਸੀਗਾ ਹੀ ਸੀਗਾ। ਤੁਸੀਂ ਵੇਖੋ, ਸੋਸ਼ਲ ਇੰਜੀਨੀਅਰਿੰਗ ਦੇ ਹਰ ਵਿਅਕਤੀ ਸੀਗਾ। ਇੱਕ ਦਲਿਤ ਸਨ, ਇੱਕ ਹਿੰਦੂ ਚਿਹਰਾ ਸਨ ਜਾਖੜ, ਇੱਕ ਜੱਟ ਚਿਹਰਾ ਸਨ ਸਿੱਧੂ ਸਾਹਿਬ। ਲੇਕਿਨ ਮੇਰਾ ਲੱਗਦਾ ਕਿ ਜਿਹੜਾ ਇਲੈਕਸ਼ਨ ਦੇ ਸਮੇਂ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਹੀਂ ਸੀ। ਇਧਰੋਂ ਕੋਈ ਬਿਆਨ ਹੋਰ ਸੀ, ਇਧਰੋਂ, ਇਹ ਤਾਂ ਜੱਗ ਜ਼ਾਹਰ ਹੈ। ਇਨਡਿਸਪਲਿਨ ਪਾਰਟੀ 'ਚ ਸੀਗਾ, ਕੁਝ ਐਂਟੀ ਇਨਕੰਬੈਂਸੀ ਸੀ, ਕੁਝ ਮਾੜੀਆਂ ਮੋਟੀਆਂ ਸਰਕਾਰ 'ਚ ਰਹਿੰਦੇ ਗਲਤੀਆਂ ਵੀ ਹੋ ਜਾਂਦੀਆਂ।
ਵੜਿੰਗ ਸਾਹਿਬ, ਜਿਹੜੀ ਦਿੱਲੀ ਦੇ
ਪਿਛਲੀਆਂ ਚੋਣਾਂ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੁੰਦਾ ਹੁੰਦਾ ਸੀ, ਹੁਣ ਜਿਹੜੀਆਂ 27 ਚ ਚੋਣਾਂ ਆਉਣੀਆਂ, ਪੰਜ ਕੋਣੀ ਮੁਕਾਬਲਾ ਹੋਣਾ, ਕਿਉਂਕਿ ਅਕਾਲੀ ਦਲ ਵੀ ਹੈ, ਬੀਜੇਪੀ ਵੀ ਆ, ਕਾਂਗਰਸ ਵੀ ਆ, ਆਮ ਆਦਮੀ ਪਾਰਟੀ ਆ ਔਰ ਪੰਜਵਾਂ ਫਰੰਟ ਜਿਹੜਾ ਇੱਕ ਹੋਰ ਖੁੱਲਣ ਜਾ ਰਿਹਾ ਅਕਾਲੀ ਦਲ।
ਜਿੰਨੇ ਕੋਨੀ ਹੋਊਗਾ, ਉਨੇ ਕੋਨੀ ਸਾਨੂੰ ਫਾਇਦਾ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸੀ, ਬਾਬਾ ਜੀ ਕਿਰਪਾ ਕਰਨਗੇ। ਹੁਣ ਨਾਲੇ ਕਿੰਨੇ ਕੋਨੀ ਹੋ ਜੇ, ਲੋਕਾਂ ਨੇ ਮਨ ਬਣਾ ਲਿਆ। ਐਕਚੁਅਲੀ ਲੋਕਾਂ ਨੇ ਭੁਲੇਖੇ ਸਰਕਾਰ ਬਣਾਈ ਬਦਲਾਵ ਦੀ ਵੀ ਇਹ ਕਾਂਗਰਸ ਤੇ ਅਕਾਲੀਆਂ ਨੂੰ ਕੋਈ ਵੱਖਰੀ ਗੱਲ ਕਰਨਗੇ।
27 ਚ
ਹੁਣ ਲੋਕ ਯਾਰ, ਇਹ ਤਾਂ ਪਾਰਲੀਮੈਂਟ ਦੇ ਨਤੀਜਿਆਂ ਨੇ ਔਰ ਜਿਹੜੀਆਂ ਸ਼ਹਿਰੀ ਸੀਗੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਤੈਅ ਕਰਤਾ। ਹੁਣ ਲੋਕਾਂ ਨੇ ਮਨ ਬਣਾਤਾ ਵੀ ਇਹਨਾਂ ਸਾਰਿਆਂ ਨਾਲੋਂ, ਬੇਸ਼ੱਕ ਸਾਡੇ 'ਚ ਕੋਈ ਕਮੀਆਂ ਹੈਗੀਆਂ ਥੋੜੀਆਂ ਮੋਟੀਆਂ, ਲੇਕਿਨ ਇਹਨਾਂ ਸਾਰਿਆਂ ਨੂੰ ਜੇ ਕੋਈ ਚੰਗਾ ਰਾਜ ਦੇ ਸਕਦੀ ਹੈ ਤਾਂ ਕਾਂਗਰਸ ਪਾਰਟੀ ਦੇ ਸਕਦੀ ਹੈ।
ਵੜਿੰਗ ਸਾਹਿਬ, ਜਿਹੜੀ
इस प्रकार से प्रधान जी और हम लोग हर जिले में जाकर कांग्रेस पार्टी के संगठन को मजबूती देने के लिए हर डिस्ट्रिक्ट कांग्रेस कमेटी की रिव्यू मीटिंग हम ले रहे हैं। हमारा उद्देश्य ये है कि आने वाले समय में कांग्रेस पार्टी के माध्यम से रास्ते पे आकर ये जोर जुल्मी और जो भ्रष्टाचारी सरकार है, जो झूठी सरकार है, जिसने पंजाब के पंजाबियत को ख़राब करने का काम किया है, जो युवाओं को धोखा देने का काम किया है, उस सरकार को नीचे खींचने के लिए कांग्रेस पार्टी के संगठन के माध्यम से मजबूती देने के लिए हम लोग प्रयास कर रहे हैं।
2027 की रणनीति कैसी रहेगी?
2027 में जिस प्रकार से हमारा संगठन आज मजबूती से, आपने देखा होगा कि पार्लियामेंट का चुनाव हो, म्युनिसिपल कॉरपोरेशन का चुनाव हो, पंचायत का चुनाव हो, इस चुनाव में हम लोग जिस प्रकार से सक्षमता से आपको दिख रहे हैं, इसका नतीजा ये है कि हमारा संगठन आज ज़मीन पर हमारा काम कर रहा है। लेकिन आने वाले समय में असेंबली के चुनाव में इससे ज़्यादा मजबूती से हमको हमारे संगठन को मजबूती दिलाने के लिए हम लोग प्रयास कर रहे हैं।
27 साल बाद भाजपा दिल्ली में सरकार बनाने में कामयाब हुई है, आपको एक भी सीट नहीं आई। क्या 2027 में पंजाब के हालात बेहतर रहेंगे चुनावों के लिए?
आप सब लोग बहुत ही अच्छी तरीके से जानते हो कि किस प्रकार के पंजाब का माहौल है। पंजाब की जनता आतुर बैठी है कि जो कांग्रेस पार्टी की सरकार यहाँ पे बनाने चाहती है और हम लोगों का यही मकसद है कि देश के संविधान के ऊपर भरोसा रखकर देश के संविधान की रक्षा करने के लिए हमारा जो वर्कर निकल पड़ा है, उसके ऊपर हमारा बड़ा भरोसा है। ये सब नेता आज तगड़े होकर कांग्रेस पार्टी को मजबूत कर रहे हैं और इनके पीछे पंजाब की जनता खड़ी है। ये आप ये नतीजा देखोगे कि 2027 में 100 से ज़्यादा सीट लेकर कांग्रेस पार्टी यहाँ पर सरकार बनाएगी।
डेपुटेशन को लेकर के क्या कहेंगे आप, लगातार यूएसए से?
दोबारा से कोई इनडिसिप्लिन की बात होती है तो क्या कहेंगे?
कांग्रेस पार्टी में कोई भी इनडिसिप्लिन की बात नहीं है। जब तक हमारा संगठन मजबूत रहेगा, संगठन में डेमोक्रेसी है, डेमोक्रेसी में हम लोग जिस प्रकार से बात हो रही है, नीचे से नीचे तबका का वर्कर क्यों ना हो, बड़े से बड़े नेता क्यों ना हो, उसको डिसिप्लिन में रहना होगा।
कांग्रेस ने
और उसके लिए हम इंचार्ज के तौर पर यहाँ पर नज़र बनाए हैं। आज आपको कांग्रेस पार्टी के सभी नेता एक दूसरे के साथ मिलकर आज जो ताकत उन्होंने खड़ी की है कि सात मेंबर ऑफ पार्लियामेंट हमारे इस मेंबर ऑफ पार्लियामेंट के चुनाव में हमने जीते हैं। आपने जिस तरीके से हमारे पंजाब के पंजाब प्रदेश कांग्रेस कमेटी के अध्यक्ष प्रधान अमरिंदर राजा वरिंग जी काम कर रहे हैं, आप सब लोग ये जानते हो कि जिस बुरे हालात में उन्होंने संगठन की जिम्मेदारी अपने कंधे के ऊपर ली थी, आज उसी के परिणाम ये है कि हमने इस मजबूती से इस पंजाब में कांग्रेस पार्टी को, संगठन को मजबूत किया है।
दिल्ली डेपुटेशन को लेकर के क्या कहेंगे? लगातार तीन तीन जहाज यूएसए से पंजाब में उतर रहे हैं।
ये पंजाब को बदनाम करने का काम चल रहा है कि ये जहाज अमृतसर के भूमि पर, इस पावन भूमि पर, ये संतों की, गुरुओं की भूमि पर, ये बेरोजगार युवा क्या यहाँ के हैं? हमारी संख्या कम ज़्यादा होगी, लेकिन वो सबसे ज़्यादा तबका कहाँ का है? जो गुजरात सरीखे प्रदेश से, जहाँ पर 25 साल भारतीय जनता पार्टी की सरकार है, प्रधानमंत्री वहीं से आते हैं, गृह मंत्री वहीं से आते हैं, उस भूमि पे उन्होंने उतरना चाहिए। लेकिन ये पंजाब को बदनाम करने के लिए भारतीय जनता पार्टी की सरकार जो केंद्र में बैठी है, वो नज़रअंदाज इस मुद्दे को कर रही है। हम इस माध्यम से, आपके माध्यम से ये सवाल पूछते हैं कि क्या हम जब यूपीए 1 था, यूपीए सेकंड था, उस दरमियान एक आपको खोबरागड़े करके हमारी इंडियन फॉरेस्ट सर्विस कमीशन की एक अधिकारी हुआ करती थी, उसके ऊपर इसी प्रकार के कुछ आरोप लगाए थे। लेकिन हमारी कांग्रेस पार्टी की सरकार आदरणीय मनमोहन जी के नेतृत्व में हम हमारी आईएफएस जो महिला अधिकारी थी, उसको समर्थन करके हमने सम्मानपूर्वक उनको यहाँ पर उसी तरीके से, क्योंकि हमारे देश के लोग हैं, गलती से कहीं वो गए होंगे, इसकी जिम्मेदारी केंद्र के सरकार की है।
अच्छा, मेरा आखिरी सवाल है कि सिद्धू साहब कांग्रेस से दूरी क्यों बनाए हुए हैं?
वो नहीं
नजर नहीं आ रहे कहीं पे।
यही पे है, आप सब लोगों, हमारे जिन नेता है, जिस प्रकार से आने वाले समय
आप दिल्ली से यहाँ पर आ गए, सिद्धू साहब अमृतसर से नहीं आए यहाँ पे।
ये हमारी जिला कांग्रेस कमेटी की रिव्यू मीटिंग है, यहाँ पे प्रधान जी है।
गलत सवाल।